ਭਲਵਾਨ ਸਿੱਧੇ ਦਿਮਾਗ ਵਾਲੇ ਹੁੰਦੇ ਆ ਵੀ ਇਹ ਨਾ ਬਹੁਤੇ ਵਿਲਵੰਗ ਵਾਲੇ ਹੁੰਦੇ ਆ, ਤੇ ਫਿਰ ਉਹ ਗੁੰਝਲਦਾਰ ਸਿਆਸਤ ਨੂੰ ਸਮਝ ਲਓਗੇ ਤੁਸੀਂ?
ਕੋਸ਼ਿਸ਼ ਕਰਾਂਗੇ ਤੇ ਕਾਮਯਾਬ ਹੋਵਾਂਗੇ, ਹੈ ਨਾ ਜੀ? ਤੇ ਮੇਰੇ ਵੱਲੋਂ ਵੀ ਕੋਸ਼ਿਸ਼ ਹੈ ਕਿ ਆਪਾਂ ਇਹ ਕੋਸ਼ਿਸ਼ ਕਰੀਏ। ਔਰ ਬਾਕੀ ਜਿਹੜਾ ਇਨਸਾਨ ਜਿਸ ਕੰਮ ਵਿੱਚ ਜਦੋਂ ਪੈ ਜਾਂਦਾ, ਫਿਰ ਹੌਲੀ ਹੌਲੀ ਸਾਰੇ ਕੰਮ ਆ ਜਾਂਦੇ ਆ। ਕਿ ਉਸ ਵਕਤ ਕਿਹੋ ਜਿਹੇ ਸਮੀਕਰਨ ਬਣਦੇ ਨੇ, ਕਿਹੋ ਜਿਹੇ ਹਾਲਾਤ ਪੋਲੀਟੀਕਲ, ਕਿਹੋ ਜਿਹੇ ਵੈਦਰ ਬਣਦਾ, ਉਹਦੇ ਹਿਸਾਬ ਨਾਲ ਫਿਰ ਬਹੁਤ ਚੀਜ਼ਾਂ ਡਿਸਾਈਡ ਹੁੰਦੀਆਂ ਨੇ, ਕਿਉਂਕਿ politics is all about timing and ਸਮੀਕਰਨ।
ਤੁਹਾਡੀ ਸੋਚ ਨਾਲ ਰਲਣ ਵਾਲੀ ਕੋਈ ਪਾਰਟੀ ਹੈਗੀ ਐ ਇਸ ਵੇਲੇ?
ਦੇਖੋ, ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਜਿਹੜੇ ਵਿੱਚ ਲੋਕ ਚਲੇ ਜਾਂਦੇ ਨੇ ਨਾ, ਉਹਨਾਂ ਦੀ ਅਪਰੋਚ ਤੇ ਬਹੁਤ ਕੁਝ ਡਿਪੈਂਡ ਕਰਦਾ ਹੁੰਦਾ। ਪਾਰਟੀਆਂ ਦੇ ਵਿੱਚ ਰਹਿ ਕੇ ਵੀ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ, ਸੁਣਾ ਸਕਦੇ ਹਾਂ, ਮਨਵਾ ਵੀ ਸਕਦੇ ਹਾਂ।
ਭਲਵਾਨ ਸਿੱਧੇ ਦਿਮਾਗ ਵਾਲੇ ਹੁੰਦੇ ਆ ਵੀ ਇਹ ਨਾ ਬਹੁਤੇ ਵਿਲਵੰਗ ਵਾਲੇ ਹੁੰਦੇ ਆ, ਤੇ ਫਿਰ ਉਹ ਗੁੰਝਲਦਾਰ ਸਿਆਸਤ ਨੂੰ ਸਮਝ ਲਓਗੇ ਤੁਸੀਂ?
ਦੇਖੋ, ਬਹੁਤ ਵੱਡਾ ਚੈਲੰਜ ਹੈ। ਜਿਹੜੀ ਪੋਲਿਟਿਕਸ ਹੈ, ਇਹ ਕੋਈ ਗੇਮ ਸਟਰੈਂਥ ਦੀ ਨਹੀਂ ਹੈਗੀ, this is game of brains.
ਹਾਂ
ਜੋੜ ਤੋੜ ਐਂਡ ਬਹੁਤ ਕੁਝ ਹੁੰਦਾ ਹੈ, ਕੰਡਿਆਂ ਭਰੀ ਰਾਹ ਹੈ, ਔਖੀ ਨਹੀਂ ਹੈ।
ਹਾਂ ਹਾਂ
ਬਟ ਕੋਸ਼ਿਸ਼ ਕਰਾਂਗੇ ਤੇ ਕਾਮਯਾਬ ਹੋਵਾਂਗੇ, ਹੈ ਨਾ ਜੀ?
ਹੂੰ
ਤੇ ਮੇਰੇ ਵੱਲੋਂ ਵੀ ਕੋਸ਼ਿਸ਼ ਹੈ ਕਿ ਆਪਾਂ ਇਹ ਕੋਸ਼ਿਸ਼ ਕਰੀਏ।
ਹੂੰ
ਔਰ ਬਾਕੀ ਜਿਹੜਾ ਇਨਸਾਨ ਜਿਸ ਕੰਮ ਵਿੱਚ ਜਦੋਂ ਪੈ ਜਾਂਦਾ, ਫਿਰ ਹੌਲੀ ਹੌਲੀ ਸਾਰੇ ਕੰਮ ਆ ਜਾਂਦੇ ਆ। ਅਸੀਂ ਆਮ ਐਜੂਕੇਟਿਡ ਪਰਸਨ, ਇਹ ਨਹੀਂ ਹੈਗਾ ਵੀ ਅਸੀਂ ਅਨਪੜ੍ਹ ਆ।
ਤੁਸੀਂ ਇਹ ਵੀ
ਇੱਥੇ ਜਿਹੜੇ 10-10 ਪੜ੍ਹੇ ਮੰਤਰੀ ਨੇ, ਉਹ ਵੱਡੀਆਂ ਵੱਡੀਆਂ ਕੁਰਸੀਆਂ ਦੇ ਐਜੂਕੇਸ਼ਨ ਮੰਤਰੀ ਲੱਗੇ ਨੇ।
ਉਹ ਐਜੂਕੇਸ਼ਨ ਮਿਨਿਸਟਰ ਲੱਗੇ ਆ।
ਸੋ ਇਹ ਸਭ ਟਾਈਮ ਟਾਈਮ ਦਾ ਹਿਸਾਬ ਕਿਤਾਬ ਆ।
ਹਾਂ, ਅੱਛਾ, ਇਹ ਦੱਸਿਓ ਕਿ ਤੁਸੀਂ ਇੱਕ ਗੱਲ ਇਹ ਵੀ ਸੁਝਾਅ ਮੰਗਿਆ ਕਿ ਕਿਸੇ ਪਾਰਟੀ ਕੋਲੋਂ, ਪਾਰਟੀ ਵੱਲੋਂ ਚੋਣ ਲੜਨੀ ਚਾਹੀਦੀ ਹੈ ਕਿ ਜਾਂ ਫਿਰ ਆਜ਼ਾਦ ਲੜਨੀ ਚਾਹੀਦੀ ਹੈ?
ਪਿਛਲਾ
ਤੁਹਾਡਾ ਮਨ ਕੀ ਕਹਿੰਦਾ ਵੀ ਕਿਸੇ ਪਾਰਟੀ ਵੱਲੋਂ ਲੜਨੀ ਚਾਹੀਦੀ ਕਿ ਜਾਂ ਆਜ਼ਾਦ ਲੜਨੀ ਚਾਹੀਦੀ?
ਦੇਖੋ, ਪਾਰਟੀ ਵੱਲੋਂ ਲੜਨ ਦਾ ਇੱਕ ਬਹੁਤ ਵੱਡਾ ਇਨੀਸ਼ੀਅਲ ਹੁੰਦਾ, ਕਿਉਂਕਿ ਉਹਨਾਂ ਦਾ ਇੱਕ ਸੰਘ ਹੁੰਦਾ, ਇੱਕ ਗਰਾਊਂਡ ਰੂਟ ਦੀ ਟੀਮ ਬਣੀ ਹੁੰਦੀ ਹੈ, man to man, home to home, ਹਨਾ, ਮਹੱਲਾ ਤੋਂ ਮਹੱਲਾ। ਉਹਦੇ ਵੱਲੋਂ ਲੜਨਾ ਬਹੁਤ ਹੀ ਚੰਗਾ ਤੇ ਈਜ਼ੀ ਵੀ ਹੁੰਦਾ, ਤੁਹਾਡੀ ਹੈਲਪ ਹੋ ਜਾਂਦੀ ਹੈ। ਬਟ ਜਦੋਂ ਕਿਸੇ ਪਾਰਟੀ ਨਾਲ ਸਪੋਜ਼ ਤੁਹਾਡੀ ਵਿਚਾਰਧਾਰਾ ਨਹੀਂ ਜੁੜਦੀ ਜਾਂ ਤੁਹਾਨੂੰ ਲੱਗਦਾ ਵੀ ਤੁਸੀਂ ਉਸ ਕ੍ਰਾਈਟੇਰੀਆ 'ਚ ਫਿੱਟ ਹੋ ਕੇ ਕੰਮ ਨਹੀਂ ਕਰ ਸਕਦੇ, ਤੇ ਫਿਰ ਇੰਡੀਪੈਂਡੈਂਟ ਜਾਣ 'ਚ ਕੋਈ ਮਤਲਬ ਪਰਹੇਜ਼ ਨਹੀਂ ਹੈ।
ਇੰਡੀਪੈਂਡੈਂਟ ਤੇ ਚਲੋ ਜਿਹੜੀ ਗੱਲ ਤੁਸੀਂ ਸਮਝ ਰਹੇ ਹੋ ਇਹ ਚੰਗੀ ਗੱਲ ਹੈ ਕਿ ਕਿਸੇ ਪਾਰਟੀ ਵੱਲੋਂ ਲੜਾਂਗੇ ਤਾਂ ਉਹਦਾ ਫਾਇਦਾ ਹੋਊਗਾ। ਤੇ ਪਾਰਟੀ ਤੁਹਾਨੂੰ ਲੱਗਦਾ ਵੀ ਤੁਹਾਡੀ ਸੋਚ ਨਾਲ ਰਲਣ ਵਾਲੀ ਕੋਈ ਪਾਰਟੀ ਹੈਗੀ ਹੈ ਇਸ ਵੇਲੇ?
ਦੇਖੋ, ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਜਿਹੜੇ ਵਿੱਚ ਲੋਕ ਚਲੇ ਜਾਂਦੇ ਨੇ ਨਾ, ਉਹਨਾਂ ਦੀ ਅਪਰੋਚ ਤੇ ਬਹੁਤ ਕੁਝ ਡਿਪੈਂਡ ਕਰਦਾ ਹੁੰਦਾ। ਪਾਰਟੀਆਂ ਦੇ ਵਿੱਚ ਰਹਿ ਕੇ ਵੀ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ, ਸੁਣਾ ਸਕਦੇ ਹਾਂ, ਮਨਵਾ ਵੀ ਸਕਦੇ ਹਾਂ, ਪਰ ਡਿਪੈਂਡ ਕਰਦਾ ਪਰਸਨ ਟੂ ਪਰਸਨ, ਤੁਹਾਡੀ ਕ੍ਰੈਡੀਬਿਲਟੀ ਕੀ ਹੈ, ਤੁਹਾਡਾ ਕੈਲੀਬਰ ਕੀ ਹੈ। ਪਰ ਜਦੋਂ ਤੁਸੀਂ ਬਹੁਤੇ ਲੋਕ ਦੇਖਿਆ ਕਿ ਜਿਹੜਾ ਸਿਸਟਮ ਬਣ ਚੁੱਕਾ ਨਾ, ਇਹ ਸਿਸਟਮ ਉਹਨਾਂ ਨੂੰ ਬਦਲ ਦਿੰਦਾ ਫੜ ਕੇ। ਜਿਹੜਾ ਬੰਦਾ ਬਾਹਰ ਕੁਝ ਕਹਿ ਰਿਹਾ ਹੁੰਦਾ, ਜਦੋਂ ਸਿਸਟਮ ਦੇ ਧੱਕੇ ਚੜ੍ਹਦਾ ਤੇ ਫਿਰ ਉਹਨਾਂ ਦੀ ਬੋਲੀ ਬੋਲਣ ਲੱਗ ਪੈਂਦਾ। ਇਹ 'ਚ ਕੋਈ ਦੋ ਰਾਏ ਨਹੀਂ ਹੈ।
ਚਲੋ ਸੱਚ ਦੱਸਿਓ ਕਿ ਜਦੋਂ ਦਾ ਐਲਾਨ ਕੀਤਾ ਕਿੰਨੀਆਂ ਕੁ ਪਾਰਟੀਆਂ ਨੇ ਅਪਰੋਚ ਕਰਤਾ?
ਨਹੀਂ, ਟੂ ਬੀ ਵੈਰੀ ਫਰੈਂਕ, ਹਾਲੇ ਮੇਰੀ ਕਿਸੇ ਵੀ ਪਾਰਟੀ ਨਾਲ ਕੋਈ ਗੱਲ ਨਹੀਂ ਹੋਈ, ਕੋਈ ਕਿਸੇ ਨੇ ਅਪਰੋਚ ਨਹੀਂ ਕੀਤਾ।
ਹੂੰ
ਬਟ ਇਸ ਤੋਂ ਪਹਿਲਾਂ ਦੋ ਤਿੰਨ ਚਾਰ ਵਾਰੀ ਸਾਰੀਆਂ ਪਾਰਟੀਆਂ ਨਾਲ ਗੱਲ ਹੋ ਚੁੱਕੀਆਂ ਨੇ।
ਹੂੰ
ਔਰ ਅਸੀਂ ਵੀ ਹਾਲੇ ਇੱਕ ਟੀਮ ਤਿਆਰ ਕਰ ਰਹੇ ਹਾਂ, ਇੱਕ ਸਟ੍ਰੈਟਜੀ ਬਣਾ ਰਹੇ ਹਾਂ, ਹਨਾ, ਕਿ ਆਪਾਂ ਗੱਲਬਾਤ ਕਰਾਂਗੇ, ਦੇਖਾਂਗੇ ਕਿਸੇ ਨਾਲ, ਕਿਸੇ ਜੋ ਕੋਈ ਪਾਰਟੀ ਅਪਰੋਚ ਕਰਦੀ ਹੈ ਤੇ ਆਪਣਾ ਜੋ ਉਹਨਾਂ ਨਾਲ ਸ਼ੇਕ ਹੈਂਡ ਕਰਨਾ ਤੇ ਕੀ ਸਾਡੀ ਉਹਨਾਂ ਨਾਲ ਐਸੋਸੀਏਸ਼ਨ ਉਸ ਤਰੀਕੇ ਨਾਲ ਬਣਦੀ ਹੈ ਜਿਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ। ਬਾਕੀ ਮੈਂ ਕੋਈ ਐਡਾ ਵੱਡਾ ਫੇਸ ਨਹੀਂ ਹੈਗਾ ਕਿ ਪਾਰਟੀ ਆਖੇਗੀ ਵੀ ਨਹੀਂ, ਜੋ ਵਰਿੰਦਰ ਸਿੰਘ ਘੁੰਮਣ ਕਹੇਗਾ ਉਹੀ ਕਰਾਂਗੇ। ਸੋ ਮੈਨੀ ਥਿੰਗਸ
ਚਲੋ ਇੱਕ ਗੱਲ ਮੇਰੀ ਗੱਲ ਤੇ ਤੁਸੀਂ ਮੋਹਰ ਲਾਇਓ ਜਾਂ ਫਿਰ ਕਹਿ ਦਿਓ ਵੀ ਨਹੀਂ, ਇਹ ਗੱਲ ਝੂਠੀ ਹੈ, ਜੋ ਅਫਵਾਹਾਂ ਨੇ। ਕਹਿੰਦੇ ਵੀ ਵਰਿੰਦਰ ਸਿੰਘ ਘੁੰਮਣ ਨੂੰ ਬੀਜੇਪੀ ਨੇ ਥਾਪੜਾ ਦੇ ਦਿੱਤਾ ਵਾ ਵੀ ਤੂੰ ਕੈਂਟ 'ਚ ਜਾ ਕੇ ਕੰਮ ਕਰ, ਤੈਨੂੰ ਟਿਕਟ ਤੇਰੀ ਹੈ 27 ਦੇ ਵਿੱਚ ਕੈਂਟ ਤੋਂ ਪੱਕੀ ਹੈ।
ਨਹੀਂ। ਨਹੀਂ, ਇਹ ਬਿਲਕੁਲ ਅਫਵਾਹ ਹੈ। ਹਾਲੇ ਤੱਕ ਮੇਰੀ ਕੋਈ ਮੀਟਿੰਗ ਨਹੀਂ ਹੋਈ, ਟੂ ਬੀ ਵੈਰੀ ਫਰੈਂਕ।
ਹਾਂ
ਅਸੀਂ ਆਪਣੇ ਕੰਮ ਵਾਲੀ ਜਗ੍ਹਾ ਤੇ ਖੜੇ ਹਾਂ, ਹਨਾ।
ਹਾਂ,
ਹਾਂ, ਇਹ ਵੀ ਸਾਰਾ ਕੈਂਟ ਹਲਕਾ ਹੀ ਪੈਂਦਾ ਹੈ, ਜਮਸ਼ੇਰ ਡੇਰੀ ਕੰਪਲੈਕਸ, ਔਰ ਮੇਰਾ ਕਾਰੋਬਾਰ ਇੱਥੇ ਹੈ, ਮੇਰਾ ਘਰ, ਮੇਰੀ ਰਿਹਾਇਸ਼ ਕੈਂਟ ਦੇ ਵਿੱਚ ਹੈ।
ਹਾਂ ਜੀ।
ਹਾਂ, ਜੇ ਮੌਕਾ ਬਣਿਆ ਕਿਸੇ ਪਾਰਟੀ ਨਾਲ ਜੁੜਨ ਤੋਂ ਤੇ ਅਸੀਂ ਕੈਂਟ ਵਾਸਤੇ ਲੜ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ।
ਇਹ ਗੱਲ ਪੱਕੀ ਹੈ ਫਿਰ ਵੀ ਤੁਸੀਂ ਕੈਂਟ ਤੋਂ ਹੀ ਲੜੋਗੇ ਚੋਣ?
ਕੈਂਟ ਵੀ ਹੋ ਸਕਦਾ, ਜਲੰਧਰ ਸੈਂਟਰ ਵੀ ਹੋ ਸਕਦਾ, ਕਿਉਂਕਿ ਇਹ ਦੋ ਕਨਸਟੀਚੁਐਂਸੀ ਇੱਧਰ ਹੀ ਹੈਗੀ ਜਿੱਥੇ ਜਨਰਲ ਕੈਟਾਗਰੀ ਹੈ।
ਜਨਰਲ, ਹਾਂ।
ਪਰ ਮੈਂ ਕੈਂਟ ਨੂੰ, ਜਿੱਥੇ ਮੈਂ ਰਹਿਣਾ, ਮੇਰਾ ਘਰ ਹੈ, ਜਿੱਥੇ ਮੈਂ ਅਪਰੋਚ ਲੋਕੀ ਮੈਨੂੰ ਈਜ਼ੀਲੀ ਕਰ ਸਕਣ ਜਾਂ ਮੈਂ ਮਿਲ ਸਕਾਂ, ਤੇ ਉਹ ਚੀਜ਼ ਦੇ ਵਿੱਚ ਮੈਂ ਜਾਣਾ ਬਿਹਤਰ ਸਮਝਾਂਗਾ।
ਵੈਸੇ ਤਾਂ ਆਮ ਲੋਕਾਂ ਦੀ ਇਹ ਧਾਰਨਾ ਹੁੰਦੀ ਹੈ ਵੀ ਜਿਹੜੀ ਸੱਤਾ ਧਿਰ ਪਾਰਟੀ ਆ ਉਹਦੇ ਨਾਲ ਹੱਥ ਮਿਲਾ ਲਿਆ ਜਾਵੇ, ਕਿਉਂਕਿ 1.5-2 ਸਾਲ ਅਜੇ ਹੈਗੇ ਨੇ, ਉਸ ਤੋਂ ਬਾਅਦ ਪੈਠ ਜੀ ਬਣਾ ਲਈਏ ਆਪਾਂ ਤਾਂ ਫਿਰ ਮੁੜ ਕੇ ਅੱਗੇ ਗਾਂਹ ਕਰੀਏ।
ਜੀ। ਨਹੀਂ, ਮੈਂ ਤੁਹਾਨੂੰ ਕਿਹਾ ਵੀ ਅਸੀਂ ਜੋ ਵੀ ਪਲਾਨ ਕੀਤਾ, it's all about 2027, ਕਿ ਉਸ ਵਕਤ ਕਿਹੋ ਜਿਹੇ ਸਮੀਕਰਨ ਬਣਦੇ ਨੇ, ਕਿਹੋ ਜਿਹੇ ਹਾਲਾਤ ਪੋਲੀਟੀਕਲ, ਕਿਹੋ ਜਿਹੇ ਵੈਦਰ ਬਣਦਾ, ਉਹਦੇ ਹਿਸਾਬ ਨਾਲ ਫਿਰ ਬਹੁਤ ਚੀਜ਼ਾਂ ਡਿਸਾਈਡ ਹੁੰਦੀਆਂ ਨੇ, ਕਿਉਂਕਿ politics is all about timing and ਸਮੀਕਰਨ, ਹੈ ਨਾ।
ਤੁਹਾਡਾ ਇਹ ਮਕਸਦ ਨਹੀਂ ਵੀ ਸੱਤਾ ਧਿਰ ਨਾਲ?
ਇਹਦਾ ਪਤਾ ਨਹੀਂ ਸਵੇਰ ਨੂੰ ਕੀ ਕਹਾਣੀ ਬਣ ਜਾਵੇ।
ਮਤਲਬ ਇਹ ਗੱਲ ਤਾਂ ਪੱਕੀ ਹੈ ਵੀ ਚੋਣ ਲੜਨੀ।
ਹਾਂ, ਲੜਾਂਗੇ 2027 ਬਿਲਕੁਲ ਯਾਰ, ਲੜਨੀ ਵੀ ਚਾਹੀਦੀ ਹੈ।
ਹਾਂ।
ਚੰਗੇ ਨੌਜਵਾਨਾਂ ਨੂੰ, ਚੰਗੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ।